ਫਿਲੌਰ ਦੇ ਡੀਐਸਪੀ ਦਫ਼ਤਰ ਵਿਖੇ ਡੀਆਈਜੀ ਜਲੰਧਰ ਰੇਂਜ ਸ੍ਰੀ ਨਵੀਨ ਸਿੰਗਲਾ ਵੱਲੋਂ ਐਸਐਸਪੀ ਜਲੰਧਰ ਦਿਹਾਤੀ ਵਿਰਕ ਸਾਹਿਬ, ਐਸਪੀਡੀ ਸ਼੍ਰੀ ਸਰਬਜੀਤ ਰਾਏ, ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਦੀ ਹਾਜ਼ਰੀ ਵਿੱਚ ਫਿਲੌਰ ਦੇ ਪੱਤਰਕਾਰਾਂ ਨਾਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਅਸਰ ਸਬੰਧੀ ਜਾਣਕਾਰੀ ਲਈ ਗਈ ਅਤੇ ਪੱਤਰਕਾਰਾਂ ਨਾਲ ਕਾਫੀ ਵਿਚਾਰ ਸਾਂਝੇ ਕੀਤੇ ਅਤੇ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਫਿਰ ਦੁਬਾਰਾ ਕਾਰਵਾਈ ਸ਼ੁਰੂ ਕਰਨ ਜਾ ਰਹੇ ਹਾਂ ਅਤੇ ਲੋਕਾਂ ਵੱਲੋਂ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਹੈ। ਫਿਲੌਰ ਥਾਣੇ ਵਿੱਚ ਘੱਟ ਨਫਰੀ ਬਾਰੇ ਪੱਤਰਕਾਰਾਂ ਦੇ ਸਵਾਲ ਤੇ ਉਹਨਾਂ ਕਿਹਾ ਕਿ ਅਸੀਂ ਜਲਦੀ ਹੀ ਫਿਲੌਰ ਥਾਣੇ ਵਿੱਚ ਨਫਰੀ ਪੂਰੀ ਕਰਨ ਜਾ ਰਹੇ ਹਾਂ। ਹੋਰ ਉਹਨਾਂ ਕਿਹਾ ਕਿ ਨਾਕੇ ਲਗਾ ਕੇ ਬਿਨਾਂ ਕਾਗਜ਼ਾਤ ਵਾਹਨਾਂ ਤੇ ਕਾਰਵਾਈ ਕਰਨ ਨਾਲ ਵੀ ਕ੍ਰਾਈਮ ਨੂੰ ਨੱਥ ਪਈ ਹੈ ਤੇ ਇਹ ਕਾਰਵਾਈ ਅਸੀਂ ਅਗਲੇ ਦਿਨਾਂ ਵਿੱਚ ਫਿਰ ਤੇਜ਼ ਕਰਨ ਜਾ ਰਹੇ ਹਾਂ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਤੁਸੀਂ ਕੀਤੀ ਹੈਗੀ ਆ, ਅ, ਜਿੰਨੇ ਵੀ ਤੁਸੀਂ ਅ, ਨਸ਼ਿਆਂ ਦੇ ਉੱਤੇ ਜਿਹੜੇ ਤੁਸੀਂ ਪਰਚੇ ਦਰਜ ਕੀਤੇ ਹੈਗੇ ਆ, ਜਿੰਨੇ ਕ੍ਰਿਮੀਨਲ ਦੇ, ਸਰ, ਕੀ ਸਰਾਤ ਮਾਮਲਾ ਸੀ, ਕਿੰਨੇ ਕੁ ਪਰਚੇ ਦਰਜ ਹੋਏ ਆ ਸਾਰੇ ਪਿਛਲੇ ਪੱਚੀ ਵਿੱਚ ਜਿਹੜੇ ਹੈਗੇ?
ਅਸੀਂ ਅੱਜ ਫਿਲੌਰ ਸਬ ਡਿਵੀਜ਼ਨ ਔਰ ਨਕੋਦਰ ਸਬ ਡਿਵੀਜ਼ਨ ਦੇ ਐਸਐਚਓਜ਼, ਚੌਂਕੀ ਇੰਚਾਰਜ ਔਰ ਹਲਕਾ ਜੀਓਜ਼ ਦੀ ਮੀਟਿੰਗ ਕੀਤੀ ਹੈ ਔਰ ਇਹਦੇ ਵਿੱਚ ਕ੍ਰਾਈਮ ਦੇ ਸਾਰੇ ਪਹਿਲੂ ਡਿਸਕਸ ਕੀਤੇ ਗਏ ਔਰ ਇਹਦੇ ਨਾਲ ਹੀ ਜਿਹੜੇ ਅ, ਯੁੱਧ ਨਸ਼ਾ ਵਿਰੁੱਧ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਜਿਹੜੇ ਪੈਰਾਮੀਟਰਸ ਹੈ, ਉਹ ਹਰ ਐਸਐਚਓ ਦੀ, ਹਰ ਚੌਂਕੀ ਇੰਚਾਰਜ ਦੀ ਜਿਹੜੀ ਪਰਫਾਰਮੈਂਸ ਹੈ, ਉਹ ਰਿਵਿਊ ਕੀਤੀ ਗਈ। ਕਿੰਨੇ ਉਹਨਾਂ ਨੇ ਪਰਚੇ ਦਰਜ ਕੀਤੇ, ਕਿੰਨੇ ਸਮਗਲਰਸ ਫੜੇ ਹੈ ਪਿਛਲੇ ਦੋ ਮਹੀਨਿਆਂ ਦੇ ਵਿੱਚ, ਇੱਕ ਮਾਰਚ ਤੋਂ ਕਿੰਨੇ ਬੰਦੇ ਜਿਹੜੇ ਹੈਗੇ ਰੀਹੈਬਿਲਿਟੇਟ ਕੀਤੇ, ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਏ ਹੈ, ਉਹ ਸਾਰਾ ਜਿਹੜਾ ਹੈਗਾ ਪਰਫਾਰਮੈਂਸ ਸਾਰੀ ਸਬ ਡਿਵੀਜ਼ਨ ਫਿਲੌਰ ਔਰ ਨਕੋਦਰ ਦੀ ਅਸੀਂ ਰਿਵਿਊ ਕੀਤੀ ਹੈ।
ਠੀਕ।
ਸਰ, ਇੱਕ ਨਫਰੀ ਜਿਹੜੀ ਆ ਉਹ ਵਧਾਉਣ ਲਈ ਕੀ ਉਪਰਾਲੇ ਕਰ ਰਹੇ?
ਦੇਖੋ, ਨਫਰੀ ਜਿਹੜਾ ਹੈਗਾ ਸਾਡਾ ਫੋਰਸ ਦਾ ਆਡਿਟ ਚੱਲ ਰਿਹਾ ਹੈਗਾ। ਜਿਹੜੀ ਸਾਡੀ ਨਾਨ ਇੰਪੋਰਟੈਂਟ ਡਿਊਟੀਆਂ ਹੈ, ਉੱਥੋਂ ਫੋਰਸ ਅਸੀਂ ਹਟਾ ਕੇ ਅਸੀਂ ਆਪਣੇ ਪੁਲਿਸ ਸਟੇਸ਼ਨ 'ਚ ਜਿਹੜਾ ਹੈਗਾ ਆਉਣ ਵਾਲੇ ਟਾਈਮ 'ਚ ਲਗਾਵਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।